ਪੰਜਾਬ ਬਿਜਲੀ ਵਿਭਾਗ ਵੱਲੋਂ ਜੋ ਪਿਛਲੇ ਤਿੰਨ ਦਿਨਾਂ ਦੀ ਹੜਤਾਲ ਚੱਲ ਰਹੀ ਸੀ, ਉਸ ਨੂੰ ਅਗਲੇ ਦੋ ਦਿਨ ਚੌਦਾਂ ਅਤੇ ਪੰਦਰਾਂ ਅਗਸਤ ਲਈ ਵਧਾ ਦਿੱਤਾ ਗਿਆ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਇੰਪਲਾਈਜ਼ ਫੈਡਰੇਸ਼ਨ ਦੇ ਸਰਕਲ ਪ੍ਰਧਾਨ ਹੁਸ਼ਿਆਰ ਸਿੰਘ ਨੇ ਦੱਸਿਆ ਕਿ ਜੇਕਰ ਪੰਜਾਬ ਸਰਕਾਰ ਸਾਡੀਆਂ ਮੰਗਾਂ ਨੂੰ ਪੂਰਾ ਨਹੀਂ ਕਰਦੀ ਹੈ, ਤਾਂ ਇਹ ਹੜਤਾਲ ਅਣਮਿੱਥੇ ਸਮੇਂ ਲਈ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਮੰਨੀਆਂ ਹੋਈਆਂ ਮੰਗਾਂ ਅਜੇ ਤੱਕ ਲਾਗੂ ਨਹੀਂ ਕੀਤੀਆਂ, ਜਿਸ ਨੂੰ ਲੈ ਕੇ ਇਹ ਧਰਨੇ ਪ੍ਰਦਰਸ਼ਨ ਲਗਾਤਾਰ ਜਾਰੀ ਰਹਿਣਗੇ। ਇੰਜੀਨੀਅਰ ਰਘੁਬੀਰ ਸਿੰਘ ਨੇ ਕਿਹਾ ਕਿ ਇਹ ਮੁਲਾਜ਼ਮ ਜੋ ਅੱਜ ਸੜਕਾਂ ਤੇ ਰੁਲ ਰਿਹਾ ਹੈ, ਇਹਨਾਂ ਮੁਲਾਜ਼ਮਾਂ ਨੇ ਹੀ ਆਪ ਪਾਰਟੀ ਵੀ ਪੰਜਾਬ ਵਿੱਚ ਸਰਕਾਰ ਬਣਾਈ ਸੀ। ਸਰਕਾਰ ਨੇ ਕਿਹਾ ਸੀ ਕਿ ਅਸੀਂ ਆਉਂਦੇ ਹੀ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ ਅਤੇ ਕੱਚੇ ਮੁਲਾਜ਼ਮ ਪੱਕੇ ਕਰਨਗੇ, ਪਰ ਸਰਕਾਰ ਨੇ ਨਾ ਹੀ ਪੁਰਾਣੀ ਪੈਨਸ਼ਨ ਲਾਗੂ ਕੀਤੀ ਅਤੇ ਨਾ ਹੀ ਕੱਚੇ ਮੁਲਾਜ਼ਮ ਪੱਕੇ ਕੀਤੇ। ਪੰਜਾਬ ਸਰਕਾਰ ਦੀਆਂ ਵਿਭਾਗ ਨਾਲ ਵਾਰ-ਵਾਰ ਮੀਟਿੰਗਾਂ ਹੁੰਦੀਆਂ ਨੇ, ਪਰ ਸਰਕਾਰ ਮੰਨੀਆਂ ਹੋਈਆਂ ਮੰਗਾਂ ਨੂੰ ਨੋਟੀਫਿਕੇਸ਼ਨ ਨਹੀਂ ਦੇ ਰਹੀ। ਸਾਡੀ ਪੰਜਾਬ ਸਰਕਾਰ ਅੱਗੇ ਬੇਨਤੀ ਹੈ ਕਿ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰੋ, ਤਾਂ ਜੋ ਇਹ ਮੁਲਾਜ਼ਮ ਆਪਣੀਆਂ ਡਿਊਟੀਆਂ ਤੇ ਪਹੁੰਚਣ ਅਤੇ ਸਰਕਾਰ ਦੇ ਨਾਲ-ਨਾਲ ਮੈਨੇਜਮੈਂਟ ਦਾ ਨੁਕਸਾਨ ਨਾ ਹੋਵੇ।
ਆਪਣੀਆਂ ਡਿਮਾਂਡਾਂ ਜਿਹੜੇ ਧਰਨੇ ਤੇ ਬੈਠੇ ਆ, ਆਪਣੀਆਂ ਪੰਜਾਬ ਸਰਕਾਰ ਤੋਂ ਡਿਮਾਂਡਾਂ ਮੰਨੀਆਂ ਹੋਈਆਂ, ਜਿਹੜੀਆਂ ਮੰਗੀਆਂ ਹੋਈਆਂ ਡਿਮਾਂਡਾਂ ਜਿਹੜੀਆਂ ਲੈਣ ਵਾਸਤੇ ਧਰਨੇ ਤੇ ਬੈਠੇ ਆ ਹੜਤਾਲ ਤੇ। ਗਿਆਰਾਂ ਤਰੀਕ ਤੋਂ ਲੈ ਕੇ ਤੇਰਾਂ ਤੱਕ ਹੜਤਾਲ ਸੀ। ਇਹਨਾਂ ਨੇ ਕੀ ਕੀਤਾ ਹੈ ਵੀ ਸਾਡੀਆਂ ਜਿਹੜੀਆਂ ਡਿਮਾਂਡਾਂ ਤਾਂ ਮੰਨ ਲਈਆਂ, ਪਰ ਸਰਕੂਲਰ ਜਾਰੀ ਨਹੀਂ ਕਰ ਰਹੇ, ਕਿਉਂਕਿ ਸਰਕੂਲਰ ਤਾਂ ਨਹੀਂ, ਜੇ ਸਰਕੂਲਰ ਜਾਰੀ ਹੋ ਜਾਂਦਾ ਹੈ ਫਿਰ ਡਿਮਾਂਡਾਂ ਮੰਨੀਆਂ ਜਾਂਦੀਆਂ ਤੇ ਮੁਲਾਜ਼ਮਾਂ ਨੂੰ ਮਿਲ ਜਾਣਗੀਆਂ। ਇਹ ਲਾਰੇ ਲਾ ਜਾਂਦੇ, ਅੱਗੇ ਤੋਂ ਅੱਗੇ ਲਾਰੇ ਵਧਾਈ ਜਾਂਦੇ ਆ। ਸੋ ਹੁਣ ਵੀ ਇਹਨਾਂ ਨੇ ਗਾਂਹ ਵਧਾ ਕੇ ਤੇ ਮੁਲਾਜ਼ਮਾਂ ਸਾਡੇ ਜੁਆਇੰਟ ਐਕਸ਼ਨ ਕਮੇਟੀ ਨੇ ਦੋ ਦਿਨ ਦੀ ਜਿਹੜੀ ਆ ਚੌਦਾਂ ਪੰਦਰਾਂ ਦੀ ਹੋਰ ਜਿਹੜੀ ਅੱਗੇ ਹੜਤਾਲ ਕਰਤੀ ਆ। ਅਗਰ ਜੇ ਚੌਦਾਂ ਪੰਦਰਾਂ ਦੇ ਵਿੱਚ ਵੀ ਨਹੀਂ ਮੰਨਦੇ ਤੇ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਉਹ ਹੜਤਾਲ ਤੇ ਜਾਵਾਂਗੇ, ਔਰ ਹੋਰ ਵੀ ਬਾਹਰ ਜ਼ਿਮੀਂਦਾਰਾਂ ਨੂੰ, ਹੋਰ ਐਨ ਵਗੈਰਾ ਨੂੰ, ਸਾਰੇ ਹਰੇਕ ਹਰੇਕ ਆਦਮੀ ਨੂੰ ਆਪਾਂ ਨਾਲ ਜਿਹੜਾ ਨਾ ਉਹ ਲੈ ਕੇ ਤੁਰਾਂਗੇ, ਤਾਂ ਕਿ ਕਿਉਂਕਿ ਸਾਡਾ ਇੱਕ ਬਿਜਲੀ ਮੁਲਾਜ਼ਮ ਮੁਲਾਜ਼ਮ ਜਿਹੜੇ ਆ ਉਹ ਇੱਕ ਇੱਦਾਂ ਦਾ ਜੋ ਹੈ ਹਰੇਕ ਬੰਦੇ ਨਾਲ ਜਿਹੜੀ ਉਹ ਸਾਡੀ ਸਾਂਝ ਪੈਂਦੀ ਹੈ। ਪਿੰਡਾਂ 'ਚ ਜਾਣਾ ਹੁੰਦਾ, ਹਰੇਕ ਬੰਦੇ ਜਿਹੜੇ ਸਾਡੇ ਹੈਗੇ ਆ ਮਿਲ ਮਿਲਾਪ ਵਾਲੇ ਹੈਗੇ ਆ। ਸੋ ਇਸ ਕਰਕੇ ਹਰੇਕ ਬੰਦੇ ਨੂੰ ਨਾਲ ਲੈ ਕੇ ਤੁਰਾਂਗੇ ਤਾਂ ਕਿ ਪਤਾ ਲੱਗੇ ਸਰਕਾਰ ਦੇ ਪੋਲਾਂ ਦਾ ਵੀ ਸਰਕਾਰ ਜਿਹੜੀ ਆ ਉਹ ਕਰਪਸ਼ਨ ਵਾਲੇ ਪਾਸੇ ਜ਼ਰੂਰ ਜਾ ਰਹੀ ਆ, ਉਹ ਹੋਰ ਕਿਸੇ ਪਾਸੇ ਜ਼ਰੂਰ ਨਹੀਂ। ਕੋਈ ਜਿਹੜਾ ਡਿਵੈਲਪਮੈਂਟ ਕੋਈ ਨਹੀਂ ਹੋ ਰਿਹਾ। ਤੁਸੀਂ ਜਿੱਥੇ ਮਰਜ਼ੀ ਦੇਖ ਲਓ, ਸੜਕਾਂ ਤੇ ਖੱਡੇ ਪਏ ਆ, ਕਿਤੇ ਵੀ ਦੇਖ ਲਓ ਜਾ ਕੇ, ਕਿਤੇ ਵੀ ਡਿਵੈਲਪਮੈਂਟ ਜਿਹੜੀ ਆ ਉਹ ਦਸ ਪੈਸੇ ਦੀ ਡਿਵੈਲਪਮੈਂਟ ਨਹੀਂ ਹੋਈ। ਜਦ ਕਿ ਮੁਕੇਰੀਆਂ ਹਾਈਡਲ ਜਿਹੜਾ ਇੱਕ ਪ੍ਰੋਜੈਕਟ ਹੈ, ਇੱਥੇ ਬਾਹਰੋਂ ਦੁਨੀਆ ਦਿੱਲੀ ਬੰਬੇ ਤੋਂ ਦੇਖਣ ਆਉਂਦੀ ਰਹੀ ਆ ਵੀ ਪ੍ਰੋਜੈਕਟ ਕਿਹੜਾ ਬਣਿਆ। ਉਹ ਇਦਾਂ ਦੇ ਪ੍ਰੋਜੈਕਟ ਬਣੇ ਸੀਗੇ, ਇੱਥੇ ਦੇਖ ਕੇ ਰੂਹ ਖੁਸ਼ ਹੁੰਦੀ। ਅੱਜ ਉਹੀ ਪ੍ਰੋਜੈਕਟ ਦੇਖੋ ਤੁਸੀਂ ਵੀ ਹਾਲ ਕੀ ਬਣਿਆ। ਉਹ ਜਿਹੜੀਆਂ ਉਹਨਾਂ ਦੀਆਂ ਕਲੋਨੀਆਂ ਰਹਿਣ ਵਾਸਤੇ ਆ, ਉਹ ਇਦਾਂ ਦੀਆਂ ਕਲੋਨੀਆਂ ਉੱਥੇ ਰਹਿਣ ਵਾਸਤੇ ਕਿਸੇ ਜ਼ਿਮੀਂਦਾਰ ਦੀ ਕੋਈ ਡੰਗਰਾਂ ਵਾਸਤੇ ਬਣਾਇਆ ਹੋਵੇ ਨਾ ਕੋਈ ਕੁੱਲ, ਤਾਂ ਉਹ ਆਪਣੇ ਜ਼ਿਮੀਂਦਾਰ ਉਹ ਡੰਗਰਾਂ ਡੰਗਰ ਵੀ ਰੱਖਦਾ ਨਹੀਂ ਉੱਥੇ। ਇਦਾਂ ਦੀਆਂ ਕਲੋਨੀਆਂ ਦੇ ਹਾਲਤ ਹੈ, ਕਿਉਂਕਿ ਮੁਲਾਜ਼ਮਾਂ ਨੂੰ ਜਿਹੜਾ ਆ ਉਹ ਸਿਰੋਂ ਸਿਰੀ ਧੱਕਾ ਕੀਤਾ ਜਾ ਰਿਹਾ। ਉਹ ਖਾਸ ਕਰਕੇ ਜਿਹੜਾ ਤਿੰਨ ਸਾਲ ਤੋਂ ਜਿਹੜੀ ਜਦੋਂ ਮਾਨ ਸਰਕਾਰ ਆਈ ਆ, ਉਹ ਤੋਂ ਬਾਅਦ ਜ਼ਿਆਦਾ ਧੱਕਾ ਜਿਹੜਾ ਉਹ ਸ਼ੁਰੂ ਹੋ ਗਿਆ।
ਸਰ, ਜਦੋਂ ਪੰਜਾਬ ਸਰਕਾਰ ਜਿਹੜੀ ਹੈ ਉਹ ਉਹ ਬਣੀ ਹੈ ਤੇ ਸਰ ਇਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਕਿਸੇ ਵੀ ਜਿਹੜਾ ਅ, ਅਦਾਰੇ ਨੂੰ ਧਰਨੇ ਲਾਉਣ ਦੀ ਜ਼ਰੂਰਤ ਨਹੀਂ ਪਏਗੀ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਜੀ?
ਮਹਾਰਾਜ, ਇਸ ਸਰਕਾਰ ਨੂੰ ਇਹਨਾਂ ਨੇ ਇੰਨਾ ਕੁ ਭਰੋਸਾ ਦਵਾਇਆ ਸੀ ਵੀ ਜਿਹੜੀ ਇਹ ਸਰਕਾਰ ਹੈ, ਭਰੋਸਾ ਇੰਨਾ ਦਵਾਇਆ ਮੁਲਾਜ਼ਮਾਂ ਨੂੰ ਵੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਜਿੰਨੀਆਂ ਵੀ ਤੁਹਾਡੀਆਂ ਡਿਮਾਂਡਾਂ ਆਉਣਗੀਆਂ ਪਹਿਲ ਦੇ ਆਧਾਰ ਤੇ ਦਿੱਤੀਆਂ। ਇੱਕ ਸਾਡਾ ਜਿਹੜਾ ਸਕੇਲ ਮਿਲੇ ਆ ਦੋ ਹਜ਼ਾਰ ਸੋਲਾਂ ਦੇ, ਉਹਦੇ 'ਚ ਵੀ ਇਹਨਾਂ ਨੇ ਵਾਅਦਾ ਕੀਤਾ ਸੀ, ਸਾਨੂੰ ਮਿਲਿਆ ਦੋ ਪੁਆਇੰਟ ਉਨਾਹਠ ਨਾਲ ਮਿਲਿਆ, ਇਹ ਕਹਿੰਦੇ ਸੀ ਦੋ ਪੁਆਇੰਟ ਬਹੱਤਰ ਨਾਲ ਦੇਵਾਂਗੇ। ਉਹ ਅੱਜ ਤੱਕ ਚਲੋ ਉਹ ਤਾਂ ਦੇ ਗਏ ਜਿਹੜੇ ਕਾਂਗਰਸ ਸਰਕਾਰ ਦੇ ਗਈ, ਜਿਹੜੇ ਦੋ ਪੁਆਇੰਟ ਬਹੱਤਰ ਨਾਲ ਤਾਂ ਕੀ ਦੇਣਾ ਸੀ? ਜਿਹੜੇ ਜਿਹੜੇ ਲੋਡੇ ਖੋਲੇ ਲੱਗੇ ਸੀਗੇ ਉਹ ਵੀ ਖੋਲੇ, ਪੇਂਡੂ ਭੱਤਾ ਸਾਡਾ ਉਹ ਖੋਲਿਆ। ਫਿਰ ਹੋਰ ਕਈ ਲੋਨ ਸੀਗੇ, ਇਦਾਂ ਦੇ ਲੋਨ ਸੀਗੇ ਜਿਹੜੇ ਬੰਦ ਕਰਤੇ। ਫਿਰ ਜਿਹੜੇ ਗ੍ਰੇਡ ਵਾਈ ਮਤਲਬ ਸਕੇਲ ਜਿਹੜੇ ਆ, ਸਕੇਲ ਦੇਣੇ ਸੀ, ਸੋਧਣੇ ਸੀਗੇ ਜਿਹੜੇ ਕੈਟਾਗਰੀ ਵਾਈ, ਉਹ ਸਕੇਲ ਅੱਜ ਤੱਕ ਨਹੀਂ ਸੋਧੇ। ਜਥੇਬੰਦੀਆਂ ਜਿਹੜੀਆਂ ਨਾ ਉਹ ਜਦੋਜਹਿਦ ਕਰ ਰਹੀਆਂ, ਪਰ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕ ਰਹੀ।
ਜੀ ਸਾਹਿਬ, ਤੁਹਾਨੂੰ ਵੀ ਨਾਲ ਮੁਲਾਜ਼ਮਾਂ ਦੇ ਨਾਲ ਆ ਕੇ ਧਰਨੇ ਤੇ ਬਹਿਣਾ ਪੈ ਰਿਹਾ, ਕੀ ਨੌਬਤ ਆ ਗਈ ਜਿਹੜਾ ਤੁਹਾਨੂੰ ਧਰਨੇ?
ਦੇਖੋ ਜੀ, ਇਹ ਜਿੱਦਣ ਦੀ ਇਹ ਮਾਨ ਸਰਕਾਰ ਆਈ ਹੋਈ ਹੈ, ਆਉਣ ਤੋਂ ਪਹਿਲਾਂ ਇਹੀ ਮੁਲਾਜ਼ਮ ਸੀਗੇ ਜਿਨ੍ਹਾਂ ਨੇ ਇਸ ਸਰਕਾਰ ਨੂੰ ਬਣਾਉਣ ਵਾਸਤੇ ਪੂਰੇ ਮਿਹਨਤ ਕਰਕੇ ਇਸ ਸਰਕਾਰ ਨੂੰ ਪੂਰਨ ਬਹੁਮਤ ਨਾਲ ਅਸੀਂ ਉਤਾਰਿਆ, ਜਿਸ ਵਿੱਚ ਇਹਨਾਂ ਨੇ ਕਿਹਾ ਸੀ ਕਿ ਆਂਦੇ ਹੀ ਤੁਹਾਨੂੰ ਪੁਰਾਣੀ ਪੈਨਸ਼ਨ ਅਸੀਂ ਲਾਗੂ ਕਰ ਦਿਆਂਗੇ, ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਹੋਰ ਜਿਹੜੇ ਆਊਟਸੋਰਸਿੰਗ ਕਰਮਚਾਰੀ ਉਹਨਾਂ ਨੂੰ ਪੱਕੇ ਕਰਾਂਗੇ। ਪਰ ਉਹਨਾਂ ਦੇ ਵਿੱਚੋਂ ਉਹੀ ਕਰਮਚਾਰੀ ਅੱਜ ਵੀ ਸੜਕਾਂ ਤੇ ਰੁਲ ਰਹੇ ਨੇ, ਬੀਬੀਆਂ ਰੁਲ ਰਹੀਆਂ, ਛੋਟੇ ਵੀਰ ਪਰਿਵਾਰ ਸਮੇਤ ਰੁਲ ਰਹੇ ਨੇ, ਕੋਈ ਸੁਣਵਾਈ ਨਹੀਂ ਹੈਗੀ। ਪੁਰਾਣੀ ਪੈਨਸ਼ਨ ਵੀ ਇਹਨਾਂ ਨੇ ਅਨਾਉਂਸਮੈਂਟ ਕਰਤਾ ਜੀ ਦੀਵਾਲੀ ਨੂੰ ਦੇਤੀ ਹੈ, ਪਰ ਅੱਜ ਤੱਕ ਕੁਛ ਨਹੀਂ ਦਿੱਤਾ। ਹੁਣ ਜਿਹੜੀਆਂ ਸਾਡੀਆਂ ਮੰਗਾਂ ਨੇ, ਬਿਜਲੀ ਬੋਰਡ ਦੇ ਮੁਲਾਜ਼ਮ ਨੇ, ਸਾਡੇ ਏਐਸਐਸਏ ਭਰਾ ਨੇ ਜਾਂ ਹੋਰ ਜਥੇਬੰਦੀਆਂ ਦੇ ਨਾਲ ਨਾਲ ਜਿਹੜੇ ਉਹ ਮੰਗਾਂ ਕਰ ਰਹੇ ਨੇ, ਉਹਨਾਂ ਮੰਗਾਂ ਦੇ ਉੱਤੇ ਇਹ ਸਹਿਮਤੀ ਦਿੰਦੇ ਆ। ਬਾਰ-ਬਾਰ ਮੀਟਿੰਗਾਂ ਚੱਲ ਰਹੀਆਂ, ਲੇਕਿਨ ਕੋਈ ਨੋਟੀਫਿਕੇਸ਼ਨ ਨਹੀਂ ਕਰ ਰਹੇ। ਇਸ ਕਰਕੇ ਸਰਕਾਰ ਅੱਗੇ ਅਸੀਂ ਮੈਨੇਜਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਇਹਨਾਂ ਪ੍ਰਮਾਣ ਕਰੋ ਮੰਗਾਂ ਨੂੰ, ਤਾਂ ਜੋ ਇਹ ਸਾਥੀ ਆਪਣੀ ਡਿਊਟੀਆਂ ਤੇ ਪਹੁੰਚਣ ਅਤੇ ਸਰਕਾਰ ਦਾ ਤੇ ਮੈਨੇਜਮੈਂਟ ਦਾ ਨੁਕਸਾਨ ਨਾ ਹੋਵੇ ਕੋਈ।